Waheguru ji ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਮਾਰੂ ਮਹੱਲਾ ਪਹਿਲਾ। ਦੂਜੀ ਦੁਰਮਤ ਅੰਨੀ ਬੋਲੀ, ਕਾਮ ਕ੍ਰੋਧ ਕੀ ਕੱਚੀ ਚੋਲੀ। ਅਵਲ ਗੁਰਮਤਿ ਹੈ, ਦੂਜੀ ਦੂਸਰੀ ਖੋਟੀ ਮਤ ਹੈ। ਇਸ ਕੁਸੰਗਤ ਕਰਕੇ ਜੀਵ ਰੂਪੀ ਇਸਤਰੀ ਪ੍ਰਤੱਖ ਨੇਤਰ ਹੁੰਦਿਆਂ ਵੀ ਬਿਬੇਕ ਵਿਰਾਗ ਮਨ ਬੁੱਧ ਰੂਪੀ ਨੇਤਰਾਂ ਵਿੱਚ ਵਿਚਾਰ ਰੂਪੀ ਨਿਗਾਹ ਤੋਂ ਬਿਨਾਂ ਅੰਨੀ ਅਤੇ ਪ੍ਰਤੱਖ ਕੰਨਾਂ ਹੁੰਦਿਆਂ ਦੇ ਸ਼ਰਧਾ ਤੇ ਵਿਸ਼ਵਾਸ ਰੂਪੀ ਕੰਨਾਂ ਤੋਂ ਬਿਨਾਂ ਬੋਲੀ ਹੋ ਰਹੀ ਹੈ। ਕਾਮ ਕ੍ਰੋਧ ਆਦਿ ਵਿਕਾਰਾਂ ਦੀ ਕੱਚੀ ਚੋਲੀ ਪਹਿਨੀ ਹੋਈ ਵਾ ਕਾਮ ਕ੍ਰੋਧ ਆਦਿ ਵਿਕਾਰਾਂ ਦੀ ਗਰਸੀ ਹੋਈ ਬੁੱਧ ਦੇਹ ਰੂਪੀ ਚੋਲੀ ਕੱਚੇ ਪਾਸੇ ਹੀ ਲੱਗ ਰਹੀ ਹੈ। ਘਰ ਵਰ ਸਹਿਜ ਨ ਜਾਣੈ ਛੋਹਰ, ਬਿਨ ਪਿਰ ਨੀਂਦ ਨ ਪਾਈ ਹੈ। ਇਹ ਜੀਵ ਰੂਪੀ ਅਗਿਆਤ ਅਵਸਥਾ ਵਾਲੀ ਛੋਹਰ ਇਸਤਰੀ ਆਪਣੇ ਘਰ ਹਿਰਦੇ ਵਿੱਚ ਵਸਦੇ ਵਰ ਪਤੀ ਪਰਮੇਸ਼ਰ ਨੂੰ ਸਹਿਜ ਸੁਭਾਵਕ ਹੀ ਨਹੀਂ ਜਾਣਦੀ। ਉਸਨੇ ਫਿਰ ਪਤੀ ਪਰਮੇਸ਼ਰ ਦੀ ਸਿਖਿਆਤਤਾ ਤੋਂ ਬਗੈਰ ਸ਼ਾਂਤੀ, ਸਮਾਧੀ, ਇਕਾਗਰਤਾ ਰੂਪੀ ਨੀਂਦ ਨਹੀਂ ਪਾਉਣਾ ਕੀਤੀ ਹੈ। ਅੰਤਰ ਅਗਨ ਜਲੈ ਭੜਕਾਰੇ, ਮਨਮੁਖ ਤੱਕੇ ਕੁੰਡਾ ਚਾਰੇ। ਉਸਦੇ ਅੰਦਰ ਤ੍ਰਿਸ਼ਨਾ ਰੂਪੀ ਅਗਨ ਅੱਗ ਭੜਕਾਰੇ ਭੜ ਭੜ ਸ਼ਬਦ ਕਰਦੀ ਹੋਈ ਵਾ ਭੱਠ ਦੀ ਨਿਆਈ ਜਲੈ ਬਲ ਰਹੀ ਹੈ। ਮਨਮੁਖ ਪੁਰਸ਼ ਕੁੰਡਾਂ ਚਾਰੇ ਚਾਰੇ ਦਿਸ਼ਾਵਾਂ ਦੇ ਪਦਾਰਥਾਂ ਨੂੰ ਪ੍ਰਾਪਤ ਕਰਨ ਲਈ ਤੱਕਦਾ ਰਹਿੰਦਾ ਹੈ। ਬਿਨ ਸਤਿਗੁਰ ਸੇਵੇ ਕਿਉ ਸੁਖ ਪਾਈਐ, ਸਾਚੇ ਹਾਥ ਵਡਾਈ ਹੈ। ਸਤਿਗੁਰੂ ਸਾਹਿਬ ਜੀ ਦੀ ਸੇਵੇ ਟਹਿਲ ਕੀਤੇ ਤੋਂ ਬਗੈਰ ਕਿਵੇਂ ਕੋਈ ਸੁੱਖ ਪ੍ਰਾਪਤ ਕਰ ਸਕੀਦਾ ਹੈ, ਭਾਵ ਨਹੀਂ ਪ੍ਰਾਪਤ ਹੋ ਸਕਦਾ। ਇਹ ਤਾਂ ਸੱਚੇ ਪਰਮੇਸ਼ਰ ਦੇ ਹੱਥ ਵਿੱਚ ਹੀ ਵਡਿਆਈ ਹੈ, ਭਾਵ ਉਹ ਕਿਰਪਾ ਕਰੇ ਤਾਂ ਹੀ ਗੁਰੂ ਦੀ ਸੇਵਾ ਪ੍ਰਾਪਤ ਹੁੰਦੀ ਹੈ। ਕਾਮ ਕ੍ਰੋਧ ਅਹੰਕਾਰ ਨਿਵਾਰੇ, ਤਸਕਰ ਪੰਚ ਸ਼ਬਦ ਸੰਘਾਰੇ। ਕਾਮ ਕ੍ਰੋਧ ਅਹੰਕਾਰ ਨੂੰ ਨਿਵਾਰੇ ਨਿਵਰਤ ਕਰੇ। ਪੰਜ ਕਾਮ ਕ੍ਰੋਧ ਲੋਭ ਮੋਹ ਹੰਕਾਰ ਰੂਪੀ ਤਸਕਰ ਚੋਰ ਗੁਰੂ ਦੇ ਸ਼ਬਦ ਉਪਦੇਸ਼ ਨਾਲ ਮਾਰਨਾ ਕਰੇ। ਗਿਆਨ ਖੜਗ ਲੈ ਮਨ ਸਿਉ ਲੂਜੈ, ਮਨਸਾ ਮਨਹਿ ਸਮਾਈ ਹੈ। ਗਿਆਨ ਰੂਪੀ ਖੰਡਾ ਲੈ ਕਰਕੇ ਇਸ ਮਨ ਦੇ ਨਾਲ ਝਗੜਨਾ ਕਰੇ। ਇਸ ਨਾਲ ਵਾਸ਼ਨਾ ਮਨਸਾ ਬੁੱਧੀ ਦੇ ਅੰਦਰਲੀ ਚਤੁਰਤਾ ਮਨਹਿ ਮਨ ਵਿੱਚ ਹੀ ਸਮਾ ਜਾਂਦੀ ਹੈ। ਮਾ ਕੀ ਰਕਤ ਪਿਤਾ ਬਿਦ ਧਾਰਾ, ਮੂਰਤ ਸੂਰਤ ਕਰ ਆਪਾਰਾ। ਹੇ ਪ੍ਰਭੂ, ਮਾਂ ਦੀ ਰਕਤ ਰਤ ਅਤੇ ਪਿਤਾ ਪਿਓ ਦੇ ਬਿੰਦ ਵੀਰਜ ਦੀ ਬੂੰਦ ਨੂੰ ਧਾਰਨ ਰੱਖ ਕਰਕੇ ਹੇ ਅਪਾਰਾ ਬੇਅੰਤ ਪ੍ਰਭੂ, ਤੂੰ ਇਹਨਾਂ ਮਲੀਨ ਅੰਸ਼ਾਂ ਤੋਂ ਸੁੰਦਰ ਮੂਰਤ ਸ਼ਕਲ ਸੂਰਤ ਆਕਾਰ ਰੂਪ ਨੂੰ ਬਣਾਉਣਾ ਕਰਿਆ ਹੈ। ਜੋਤ ਦਾਤ ਜੇਤੀ ਸਭ ਤੇਰੀ, ਤੂੰ ਕਰਤਾ ਸਭ ਠਾਈ ਹੈ। ਹੇ ਪ੍ਰਭੂ, ਜਿਤਨੀ ਵੀ ਬੁੱਧੀ ਦੇ ਅੰਦਰ ਜੋਤ, ਗਿਆਤ ਅਤੇ ਬ੍ਰਹਮ ਵਿਦਿਆ, ਜਸ ਆਦਿ ਦੀ ਦਾਤ ਬਖਸ਼ਿਸ਼ ਹੈ, ਇਹ ਸਾਰੀ ਤੇਰੀ ਹੀ ਦਿੱਤੀ ਹੋਈ ਹੈ। ਤੂੰ ਸਭ ਸੰਸਾਰ ਦਾ ਕਰਤਾ, ਰਚਨਹਾਰ ਅਤੇ ਸਾਰੀਆਂ ਥਾਵਾਂ ਵਿੱਚ ਵਿਆਪਕ ਹੈ। ਤੁਝ ਹੀ ਕੀਆ ਜੰਮਣ ਮਰਣਾ, ਗੁਰ ਤੇ ਸਮਝ ਪੜੀ ਕਿਆ ਡਰਨਾ। ਹੇ ਪ੍ਰਭੂ, ਤੂੰ ਹੀ ਫਿਰ ਸੰਸਾਰ ਵਿੱਚ ਜੀਵਾਂ ਦਾ ਜੰਮਣਾ ਤੇ ਮਰਨਾ ਬਣਾਉਣਾ ਕੀਤਾ ਹੈ। ਇਹ ਸਮਝ ਸੂਝ ਗੁਰੂ ਤੋਂ ਹੀ ਪੜੀ ਪ੍ਰਾਪਤ ਹੋਈ ਹੈ ਕਿ ਸਭ ਕੁਝ ਤੂੰ ਹੀ ਰਚਨਾ ਕੀਤਾ ਹੈ। ਫੇਰ ਹੁਣ ਅਸੀਂ ਕੀ ਡਰਨਾ ਹੈ? ਤੂੰ ਦਇਆਲ ਦਇਆ ਕਰ ਦੇਖੈ, ਦੁਖ ਦਰਦ ਸਰੀਰਹੁ ਜਾਈ ਹੈ। ਹੇ ਪ੍ਰਭੂ, ਤੂੰ ਦਿਆਲੂ ਦਇਆ ਦਾ ਆਲ ਘਰ ਹੈ। ਜਿਸ ਮਨੁੱਖ ਵੱਲ ਤੂੰ ਆਪਣੀ ਮਿਹਰ ਦੀ ਦ੍ਰਿਸ਼ਟੀ ਕਰਦਾ ਵੇਖਦਾ ਹੈ, ਉਸ ਦਾ ਜੰਮਣ ਮਰਨ ਦਾ ਦੁੱਖ, ਅਵਿਦਿਆ ਆਦਿ ਦੀ ਦਰਦ ਪੀੜਾ ਸਰੀਰ ਵਿੱਚੋਂ ਚਲੀ ਜਾਂਦੀ ਹੈ। ਨਿਜ ਘਰ ਬੈਸ ਰਹੇ ਭਉ ਖਾਇਆ, ਧਾਵਤ ਰਾਖੇ ਠਾਕਰ ਹਾਇਆ। ਜਿਨ੍ਹਾਂ ਨੇ ਕਹਿੰਦੇ ਤੇਰੇ ਭੈ ਨੂੰ ਖਾ ਧਾਰਨ ਕੀਤਾ ਹੈ, ਉਹ ਨਿਜ ਆਪਣੇ ਸਰੂਪ ਰੂਪੀ ਘਰ ਵਿੱਚ ਸਤਸੰਗਤ ਤੁਰੀਆ ਪਦ ਰੂਪੀ ਘਰ ਵਿੱਚ ਅੰਤਰਮੁਖ ਬਿਰਤੀ ਕਰਕੇ ਬੈਠੇ ਰਹਿੰਦੇ ਹਨ। ਉਹਨਾਂ ਨੇ ਵਿਸ਼ਿਆਂ ਵੱਲ ਧਾਵਤ ਦੌੜਦੇ ਇੰਦਰੀਆਂ ਨੂੰ ਕਾਬੂ ਕਰਕੇ ਰੱਖ ਲਿਆ ਹੈ ਅਤੇ ਆਪਣੇ ਮਨ ਨੂੰ ਸੰਕਲਪਾਂ ਵਿਕਲਪਾਂ ਵੱਲ ਦੌੜਦੇ ਨੂੰ ਠਾਕ ਕਹੀਏ ਰੋਕ ਕੇ ਰੱਖ ਲਿਆ ਹੈ। ਕਮਲ ਬਿਗਾਸ ਹਰੇ ਸਰ ਸੁਭਰ, ਆਤਮ ਰਾਮ ਸਖਾਈ ਹੈ। ਉਹਨਾਂ ਦਾ ਅੰਤঃਕਰਨ ਰੂਪੀ ਸਰ ਸਰੋਵਰ ਨਾਮ ਰੂਪੀ ਪਾਣੀ ਨਾਲ ਸੁਭਰ ਹੁੰਦਾ ਲਬਾ ਲਬ ਭਰਿਆ ਰਹਿੰਦਾ, ਜਿਸ ਵਿੱਚ ਸ਼ੁਭ ਗੁਣਾਂ ਰੂਪੀ ਕਮਲ ਵਿਗਾਸ ਖਿੜ ਆਏ ਹਨ ਅਤੇ ਆਨੰਦ ਨਾਲ ਹਰੇ ਭਰੇ ਹੋਏ। ਹੇ ਆਤਮ, ਆਪਣਾ ਆਪ ਰੂਪ ਰਾਮ ਪ੍ਰਭੂ, ਤੂੰ ਉਹਨਾਂ ਦਾ ਸਖਾਈ ਸਹਾਇਤਾ ਕਰਨ ਵਾਲਾ ਮਿੱਤਰ ਰੂਪ ਹੈ। ਮਰਨ ਲਿਖਾਇ ਮੰਡਲ ਮਹਿ ਆਏ, ਕਿਉ ਰਹੀਐ ਚੱਲਣਾ ਪਰਥਾਏ। ਸਭ ਜੀਵ ਆਪਣਾ ਮਰਨਾ ਮੌਤ ਦਾ ਪਰਵਾਨਾ ਲਿਖਾ ਕਰਕੇ ਇਸ ਮੰਡਲ ਸੰਸਾਰ ਵਿੱਚ ਆਏ, ਫਿਰ ਇੱਥੇ ਅਚਲ ਹੋ ਕੇ ਕਿਵੇਂ ਰਹਿ ਸਕਾਂਗੇ? ਨਹੀਂ ਰਹਿ ਸਕਾਂਗੇ। ਅੰਤ ਨੂੰ ਪਰਥਾਏ ਪਰਾਏ ਥਾਂ ਭਾਵ ਪਰਲੋਕ ਵਿੱਚ ਚੱਲਣਾ ਜਾਣਾ ਹੀ ਪੈਣਾ ਹੈ। ਸੱਚਾ ਅਮਰ ਸੱਚੇ ਅਮਰਾਪੁਰ, ਸੋ ਸੱਚ ਮਿਲੈ ਵਡਾਈ ਹੈ। ਪਰਮੇਸ਼ਰ ਦਾ ਜਸ ਪਰਮੇਸ਼ਰ ਦਾ ਸੱਚਾ ਅਮਰ ਹੁਕਮ ਹੈ, ਜੋ ਉਸ ਦੇ ਸੱਚੇ ਅਮਰਾ ਹੁਕਮ ਵਿੱਚ ਪੂਰਨ ਤੌਰ ਤੇ ਜੁੜੇ ਹੋਏ ਸੱਚਾ ਹੁਕਮ ਮੰਨਣ ਵਾਲੇ ਅਮਰਾ ਮੌਤ ਤੋਂ ਰਹਿਤ ਪੁਰੀ ਭਾਵ ਅਚਲ ਪਦਵੀ ਵਿੱਚ ਪਹੁੰਚ ਕੇ ਸੱਚੇ ਦਾ ਸਰੂਪ ਹੋ ਜਾਂਦੇ, ਉਹ ਸੱਚ ਸਰੂਪ ਵਿੱਚ ਮਿਲ ਜਾਂਦੇ ਹਨ। ਵਾ ਸੱਚਾ ਨਾਮ ਜਪਣ ਵਾਲਿਆਂ ਨੂੰ ਸੱਚ ਸਰੂਪ ਦੀ ਪ੍ਰਾਪਤੀ ਰੂਪ ਵਡਾਈ ਸ਼ੋਭਾ ਮਿਲਦੀ ਹੈ। ਆਪ ਉਪਾਇਆ ਜਗਤ ਸਬਾਇਆ, ਜਿਨ ਸਿਰਿਆ ਤਿਨ ਧੰਦੈ ਲਾਇਆ। ਇਹ ਕਹਿੰਦੇ ਸਾਰਾ ਜਗਤ ਸੰਸਾਰ ਸੱਚੇ ਪ੍ਰਭੂ ਨੇ ਆਪ ਹੀ ਉਪਾਇਆ ਪੈਦਾ ਕੀਤਾ ਹੈ। ਜਿਸ ਪਰਮੇਸ਼ਰ ਨੇ ਸਿਰਜਿਆ ਰਚਨਾ ਕੀਤਾ ਹੈ, ਉਸ ਨੇ ਜੀਵਾਂ ਦੀ ਵਾਸ਼ਨਾ ਅਨੁਸਾਰ ਧੰਦੇ ਕੰਮਾਂ ਕਾਰਾਂ ਵਿੱਚ ਲਾਉਣਾ ਕੀਤਾ। ਸੱਚੈ ਉਪਰ ਅਵਰ ਨ ਦੀਸੈ, ਸਾਚੇ ਕੀਮਤ ਪਾਈ ਹੈ। ਸੱਚੇ ਪਰਮੇਸ਼ਰ ਦੇ ਉੱਤੇ ਅਵਰ ਹੋਰ ਕੋਈ ਵੀ ਸਮਰੱਥ ਨਹੀਂ ਦਿਸਦਾ। ਸੱਚੇ ਪ੍ਰਭੂ ਨੇ ਆਪ ਹੀ ਸੰਸਾਰ ਦੀ ਪੁੰਨ ਪਾਪ ਦੀ ਕੀਮਤ ਪਾਉਣਾ ਕੀਤੀ ਹੈ। ਐਥੈ ਗੋਇਲੜਾ ਦਿਨ ਚਾਰੇ, ਖੇਲ ਤਮਾਸਾ ਧੁੰਦੂਕਾਰੇ। ਜੀਵ ਐਥੈ ਹੁੰਦਾ ਇਸ ਸੰਸਾਰ ਵਿੱਚ ਗੋਇਲੜਾ ਗੋਇਲ ਨਿਵਾਸ ਦੀ ਨਿਆਈ ਚਾਰ ਕੋਈ ਦਿਨ ਦਾ ਵਾਸੀ ਹੈ। ਭਾਵ ਜਦੋਂ ਕਿਤੇ ਔੜ ਲੱਗ ਜਾਂਦੀ, ਭਾਵ ਕਾਲ ਪੈ ਜਾਂਦਾ, ਤਾਂ ਗਾਈਆਂ ਮੱਝਾਂ ਚਾਰਨ ਵਾਲੇ ਗਵਾਲੇ ਭਾਵ ਗੁੱਜਰ ਜਿਨ੍ਹਾਂ ਨੂੰ ਅਸੀਂ ਕਹਿ ਦਿੰਦੇ, ਆਪਣੇ ਪਸ਼ੂ ਆਦਿ ਲੈ ਕੇ ਦਰਿਆਵਾਂ ਆਦਿ ਪਾਣੀ ਵਾਲੇ ਸਥਾਨਾਂ ਦੇ ਕਿਨਾਰਿਆਂ ਉੱਤੇ ਮਾਲ ਡੰਗਰ ਚਾਰਨ ਲਈ ਕੁਝ ਸਮਾਂ ਬਤੀਤ ਕਰਨ ਲਈ ਚਲੇ ਜਾਂਦੇ। ਜਿਤਨਾ ਚਿਰ ਵਰਖਾ ਨਹੀਂ ਹੁੰਦੀ, ਉਨਾ ਚਿਰ ਉਹ ਗਾਈਆਂ ਮੱਝਾਂ ਨੂੰ ਦਰਿਆਵਾਂ ਕਿਨਾਰੇ ਘਾਹ ਆਦਿ ਚਾਰਦੇ। ਜੇਕਰ ਉੱਥੇ ਮੇਰ ਕਰਕੇ ਬੈਠ ਜਾਣ ਤਾਂ ਕੌਣ ਰਹਿਣ ਦੇਵੇਗਾ? ਇੱਕ ਦਿਨ ਤਾਂ ਉੱਥੋਂ ਜਾਣਾ ਹੀ ਪਵੇਗਾ। ਇਸੇ ਪ੍ਰਕਾਰ ਸੂਖਮ ਸਥੂਲ ਤੇ ਕਾਰਨ ਦੇਹਾਂ ਰੂਪੀ ਗਾਈਆਂ ਨੂੰ ਜੀਵ ਆਤਮਾ ਰੂਪੀ ਗਵਾਲਾ ਸੰਸਾਰ ਰੂਪੀ ਦਰਿਆ ਵਿੱਚ ਲੈ ਕੇ ਆਇਆ ਹੈ। ਕਾਲ ਰੂਪੀ ਮੀਂਹ ਪੈਣ ਤੋਂ ਸਭ ਨੇ ਚਲੇ ਹੀ ਜਾਣਾ ਹੈ। ਭਾਵ ਇੱਥੇ ਪੱਕਾ ਮੁਕਾਮ ਕਿਸੇ ਦਾ ਨਹੀਂ। ਬਾਜੀ ਖੇਲ ਗਏ ਬਾਜੀਗਰ, ਜਿਉ ਨਿਸ ਸੁਪਨੈ ਪਖਲਾਈ ਹੈ। ਬਾਜੀਗਰ ਖੇਡਾਂ ਕਰਨ ਵਾਲੇ ਜੀਵ ਇਸ ਸੰਸਾਰ ਰੂਪੀ ਖੇਲ ਵਿੱਚ ਪੈ ਕੇ ਆਪਣੀ ਜਾਗਰਤ ਸੁਪਨ ਸੁਖੋਪਤ ਦੀ ਬਾਜੀ ਖੇਡ ਕੇ ਚਲੇ ਗਏ। ਸੰਸਾਰ ਵਿੱਚ ਇਉਂ ਭਰਮਦੇ ਰਹਿੰਦੇ ਜਿਵੇਂ ਨਿਸ ਰਾਤ ਨੂੰ ਸੁਪਨੇ ਵਿੱਚ ਪਖਲਾਈ ਬਰੜਾਉਂਦਾ ਹੈ। ਅਰਥਾਤ ਜੀਵ ਅਵਿਦਿਆ ਦੀ ਨੀਂਦ ਵਿੱਚ ਸੁੱਤੇ ਹੋਏ ਸੰਸਾਰ ਰੂਪੀ ਸੁਪਨੇ ਵਿੱਚ ਪਖਲਾਉਂਦੇ ਹਨ, ਬਰੜਾਉਂਦੇ ਹਨ, ਭਟਕਦੇ ਰਹਿੰਦੇ ਹਨ। ਤਿਨ ਕੋ ਤਖਤ ਮਿਲੀ ਵਡਿਆਈ, ਨਿਰਭਉ ਮਨ ਵਸਿਆ ਲਿਵ ਲਾਈ। ਕਹਿੰਦੇ ਉਹਨਾਂ ਪੁਰਖਾਂ ਨੂੰ ਹੀ ਸਰੂਪ ਰੂਪੀ ਤਖਤ ਦੀ ਪ੍ਰਾਪਤੀ ਰੂਪ ਵਡਿਆਈ ਮਿਲੀ ਹੈ, ਜਿਨ੍ਹਾਂ ਦੇ ਮਨ ਹਿਰਦੇ ਵਿੱਚ ਨਿਰਭਉ ਭੈ ਤੋਂ ਰਹਿਤ ਪ੍ਰਭੂ ਵਸ ਜਾਂਦਾ ਅਤੇ ਜਿਨ੍ਹਾਂ ਨੇ ਹਰੀ ਵਿੱਚ ਆਪਣੀ ਲਿਵ ਬਿਰਤੀ ਲਾਈ ਹੋਈ ਆ। ਖੰਡੀ ਬ੍ਰਹਮੰਡੀ ਪਾਤਾਲੀ ਪੁਰਈ ਤ੍ਰਿਭਵਨ ਤਾੜੀ ਲਾਈ ਹੈ।
ਹਾਂ, ਨੌ ਖੰਡਾਂ, ਬ੍ਰਹਮੰਡਾਂ, ਪਤਾਲਾਂ ਅਤੇ ਸ਼ਿਵ ਵਿਸ਼ਨ ਆਦਿ ਪੁਰੀ ਪੁਰੀਆਂ ਵਿੱਚ ਅਤੇ ਤ੍ਰਿਭਵਨ ਤਿੰਨਾਂ ਲੋਕਾਂ ਵਿੱਚ ਉਸ ਪ੍ਰਭੂ ਨੇ ਤਾੜੀ ਸਮਾਧੀ ਲਾਈ ਹੋਈ, ਭਾਵ ਸਭ ਥਾਈਂ ਵਿਆਪਕ ਹੈ। ਜੋ ਹਰੀ ਖੰਡਾਂ, ਬ੍ਰਹਮੰਡਾਂ, ਪਤਾਲਾਂ, ਪੁਰੀਆਂ ਤੇ ਤ੍ਰਿਭਵਨ ਤਿੰਨਾਂ ਲੋਕਾਂ ਵਿੱਚ ਵਿਆਪਕ ਆ, ਉਸ ਹਰੀ ਵਿੱਚ ਗੁਰਮੁਖ ਜਨਾਂ ਨੇ ਸਮਾਧੀ ਲਾਈ ਹੋਈ। ਸਾਚੀ ਨਗਰੀ ਤਖਤ ਸਚਾਵਾ, ਗੁਰਮੁਖ ਸਾਚ ਮਿਲੈ ਸੁਖ ਪਾਵਾ। ਉਹਨਾਂ ਦੀ ਦੇਹੀ ਰੂਪੀ ਨਗਰੀ ਜਿਹੜੀ ਆ ਸੱਚੀ ਹੈ ਅਤੇ ਅੰਤঃਕਰਨ ਰੂਪੀ ਤਖਤ ਵੀ ਸੱਚ ਸਚਾਵਾ ਸੱਚਾ ਹੈ। ਦਸਮ ਦਵਾਰ ਰੂਪੀ ਨਗਰੀ ਵੀ ਸੱਚੀ ਅਤੇ ਉਸ ਉੱਪਰ ਸਹੰਸਰ ਦਲ ਰੂਪੀ ਤਖਤ ਵੀ ਸੱਚਾ ਹੈ। ਸਾਧ ਸੰਗਤ ਰੂਪੀ ਨਗਰੀ ਵੀ ਸੱਚੀ ਹੈ ਅਤੇ ਸਾਧ ਸੰਗਤ ਉੱਪਰ ਨਿਸ਼ਚੈ ਰੂਪੀ ਤਖਤ ਵੀ ਸੱਚਾ ਹੈ। ਸ਼ੁਭ ਗੁਣਾ ਰੂਪੀ ਨਗਰੀ ਵੀ ਸੱਚੀ ਹੈ ਅਤੇ ਤੁਰੀਆ ਪਦ ਰੂਪੀ ਤਖਤ ਵੀ ਸੱਚਾ ਹੈ। ਹਾਂ, ਗੁਰਮੁਖ ਜਨਾਂ ਨੂੰ ਗੁਰਾਂ ਦੁਆਰਾ ਸੱਚਾ ਨਾਮ ਮਿਲੈ ਕਹੀਏ ਪ੍ਰਾਪਤ ਹੁੰਦਾ ਹੈ, ਜਿਸ ਕਰਕੇ ਉਹ ਫਿਰ ਸੁਖ ਪਾਵਾ, ਸੁਖ ਸਰੂਪ ਨੂੰ ਪਾਵਾ ਪਾਉਣਾ ਕਰਦੇ ਆ। ਸਾਚੇ ਸਾਚੈ ਤਖਤ ਵਡਾਈ, ਹਉਮੈ ਗਣਤ ਗਵਾਈ ਹੈ। ਉਹਨਾਂ ਨੂੰ ਹੀ ਸੱਚੇ ਪਰਮੇਸ਼ਰ ਦੇ ਪਾਸੋਂ ਸੱਚ ਸਰੂਪ ਰੂਪੀ ਤਖਤ ਦੀ ਪ੍ਰਾਪਤੀ ਰੂਪ ਵਡਾਈ ਸ਼ੋਭਾ ਮਿਲਦੀ, ਜਿਨ੍ਹਾਂ ਨੇ ਹੰਗਤਾ ਮਮਤਾ ਦੀ ਗਿਣਤੀ ਗਵਾਈ ਹੋਈ। ਗਣਤ ਗਣੀਐ ਸਹਸਾ ਜੀਐ, ਕਿਉ ਸੁਖ ਪਾਵੈ ਦੂਐ ਤੀਐ। ਹਾਂ, ਕਰਮ ਧਰਮ ਦੀ ਗਿਣਤੀ ਗਿਣਦੇ ਤਾਂ ਹਿਰਦੇ ਵਾ ਜੀਵਾਂ ਅੰਦਰ ਸਹਸਾ ਸੰਸਾ ਬਣਿਆ ਰਹਿੰਦਾ। ਦੂਐ ਦਵੈਤ ਤੇ ਤੀਐ ਤਿੰਨਾਂ ਗੁਣਾਂ ਵਾ ਤ੍ਰਿਗੁਣੀ ਮਾਇਆ ਵਿੱਚ ਲੱਗਣ ਕਰਕੇ ਜੀਵ ਕਿਵੇਂ ਸੁਖ ਪਾ ਸਕਦਾ ਹੈ? ਕਿਉ ਸੁਖ ਪਾਵੈ ਦੂਐ ਤੀਐ, ਉਹ ਕਿਵੇਂ ਸੁਖ ਪਾਵੇਗਾ ਜਿਹੜਾ ਦੂਏ ਤੀਏ ਵਿੱਚ ਲੱਗਾ ਹੋਇਆ ਹੈ? ਨਿਰਮਲ ਏਕ ਨਿਰੰਜਨ ਦਾਤਾ, ਗੁਰ ਪੂਰੇ ਤੇ ਪਤ ਪਾਈ ਹੈ। ਨਿਰਮਲ ਉਜਲ ਏਕ ਅਦਵੈਤ ਸਰੂਪ ਅਤੇ ਨਿਰੰਜਨ ਸ਼ੁੱਧ ਸਰੂਪ ਇੱਕ ਦਾਤਾ ਦਾਤਾਰ ਪਰਮੇਸ਼ਰ ਹੀ ਉਸ ਦੀ ਪ੍ਰਾਪਤੀ ਰੂਪੀ ਪਤ ਪ੍ਰਤਿਸ਼ਠਾ ਇੱਜ਼ਤ ਪੂਰਨ ਗੁਰੂ ਸਾਹਿਬ ਜੀ ਤੋਂ ਹੀ ਪਾਈਦੀ ਹੈ। ਉਸ ਪਤੀ ਪਰਮੇਸ਼ਰ ਦੀ ਪੂਰਨ ਗੁਰੂ ਸਾਹਿਬ ਜੀ ਦੀ ਦੁਆਰਾ ਹੀ ਪ੍ਰਾਪਤੀ ਹੁੰਦੀ ਹੈ। ਜੁਗ ਜੁਗ ਵਿਰਲੀ ਗੁਰਮੁਖ ਜਾਤਾ, ਸਾਚਾ ਰਵ ਰਹਿਆ ਮਨ ਰਾਤਾ। ਉਹ ਪਰਮੇਸ਼ਰ ਜੁਗਾਂ ਜੁਗਾਂ ਵਿੱਚ ਵਿਆਪਕ ਹੈ, ਪਰ ਕਿਸੇ ਵਿਰਲੀ ਟਾਵੇਂ ਟਾਵੇਂ ਗੁਰਮੁਖਾਂ ਨੇ ਗੁਰਾਂ ਦੁਆਰਾ ਉਸ ਨੂੰ ਜਾਣਿਆ ਹੈ ਕਿ ਸੱਚਾ ਪਰਮੇਸ਼ਰ ਸਾਰੇ ਜੁਗਾਂ ਥਾਵਾਂ ਵਿੱਚ ਵਿਆਪਕ ਹੋ ਰਿਹਾ। ਇਉਂ ਨਿਸ਼ਚਾ ਕਰਕੇ ਉਸ ਗੁਰਮੁਖ ਦਾ ਮਨ ਹਿਰਦਾ ਉਸ ਪਰਮੇਸ਼ਰ ਨਾਲ ਰੰਗਿਆ ਜਾਂਦਾ। ਤਿਸ ਕੀ ਓਟ ਗਹੀ ਸੁਖ ਪਾਇਆ, ਮਨ ਤਨ ਮੈਲ ਨ ਕਾਈ ਹੈ।
ਹਾਂ, ਉਸ ਪਰਮੇਸ਼ਰ ਦੀ ਜਿਸ ਨੇ ਓਟ ਟੇਕ ਗਹੀ ਗ੍ਰਹਿਣ ਕੀਤੀ ਹੈ, ਉਸ ਨੇ ਹੀ ਸੁਖ ਸਰੂਪ ਨੂੰ ਪਾਉਣਾ ਕੀਤਾ ਹੈ। ਉਸ ਦੇ ਮਨ ਹਿਰਦੇ ਅੰਦਰ ਹੰਗਤਾ ਮਮਤਾ ਅਤੇ ਤਨ ਸਰੀਰ ਵਿੱਚ ਵਿਕਾਰਾਂ ਆਦਿ ਦੀ ਕੋਈ ਵੀ ਮੈਲ ਮਲੀਨਤਾਈ ਨਹੀਂ ਹੈ। ਜੀਭ ਰਸਾਇਣ ਸਾਚੈ ਰਾਤੀ, ਹਰ ਪ੍ਰਭ ਸੰਗੀ ਭਉ ਨ ਪਰਾਤੀ। ਜਿਸ ਮਨੁੱਖ ਦੀ ਕਹਿੰਦੇ ਪ੍ਰਤੱਖ ਵਾ ਪ੍ਰੀਤ ਰੂਪੀ ਜੀਭ ਰਸਨਾ ਰਸਾਇਣ ਰਸਾਂ ਦੇ ਘਰ ਸੱਚੇ ਪ੍ਰਭੂ ਦੇ ਨਾਮ ਰੰਗ ਵਿੱਚ ਰੰਗੀ ਜਾਂਦੀ ਹੈ, ਉਸ ਦੀ ਬੁੱਧ ਦਾ ਹਰੇ ਭਰੇ ਕਰਨ ਵਾਲਾ ਪ੍ਰਭੂ ਸੰਗੀ ਸਾਥੀ ਬਣ ਜਾਂਦਾ ਅਤੇ ਉਸ ਮਨੁੱਖ ਨੂੰ ਸੱਤ ਪ੍ਰਕਾਰ ਦਾ ਭਉ ਡਰ ਅਤੇ ਭਰਾਤੀ ਭਟਕਣਾ ਆਦਿ ਨਹੀਂ ਵਿਆਪਦੀ। ਸ਼ਰਵਣ ਸਰੋਤ ਰੱਜੇ gurbani, ਜੋਤੀ ਜੋਤ ਮਿਲਾਈ ਹੈ। gurbani ਸਤਿਗੁਰੂ ਜੀ ਦੀ ਬਾਣੀ ਦੇ ਸ਼ਰਵਣ ਸੁਣਨ ਵਿੱਚ ਉਸ ਦੇ ਸਰੋਤ ਕੰਨ ਰੱਜੇ ਤ੍ਰਿਪਤ ਹੋਏ ਰਹਿੰਦੇ। ਉਸ ਦੀ ਪਰਤਕ ਜੋਤ ਜੋਤੀ ਅਦਵੈਤ ਆਨੰਦ ਸਰੂਪ ਪ੍ਰਭੂ ਨੇ ਆਪਣੇ ਵਿੱਚ ਮਿਲਾਈ ਮਿਲਾਉਣਾ ਕੀਤੀ ਹੈ। ਰਖ ਰਖ ਪੈਰ ਰਖ ਰਖ ਪੈਰ ਧਰੇ ਪਉ ਧਰਣਾ, ਜਤ ਕਤ ਦੇਖੋ ਤੇਰੀ ਸਰਣਾ। ਗੁਰਮੁਖ ਜਨ ਧਰਤੀ ਪਉ ਹੁੰਦਾ ਉੱਪਰ ਕੁਸੰਗਤ ਵੱਲੋਂ ਰੋਕ ਰੋਕ ਕੇ ਆਪਣੇ ਪੈਰ ਚਰਨ ਧਰਦੇ ਰੱਖਦੇ ਆ ਵਾ ਆਪਣੇ ਮਨ ਰੂਪੀ ਪੈਰ ਨੂੰ ਵਿਸ਼ਿਆਂ ਵੱਲੋਂ ਰੋਕ ਰੋਕ ਕੇ ਭੂਮਾ ਰੂਪੀ ਬ੍ਰਹਮ ਉੱਪਰ ਸਥਿਤ ਕਰਦੇ ਹਨ। ਹੇ ਪ੍ਰਭੂ, ਉਹ ਜਤ ਕਤ ਜਿੱਥੇ ਕਿਤੇ ਵੀ ਦੇਖਦੇ ਉਹ ਤੇਰੀ ਹੀ ਸਰਣਾ ਓਟ ਤੱਕਦੇ ਆ। ਦੁੱਖ ਸੁੱਖ ਦੇਹ ਤੂੰ ਹੈ ਮਨ ਭਾਵੈ, ਤੁਝ ਹੀ ਸਿਉ ਬਣ ਆਈ ਹੈ। ਹੇ ਪ੍ਰਭੂ, ਭਾਵੇਂ ਤੂੰ ਉਹਨਾਂ ਗੁਰਮੁਖ ਜਨਾਂ ਨੂੰ ਦੁੱਖ ਦੇਣਾ ਕਰੇ, ਪਰ ਉਹਨਾਂ ਦੇ ਮਨ ਹਿਰਦੇ ਵਿੱਚ ਤੂੰ ਹੀ ਪਾਉਂਦਾ ਹੈ ਅਤੇ ਤੇਰੇ ਹੀ ਨਾਲ ਉਹਨਾਂ ਦੀ ਪ੍ਰੀਤੀ ਬਣ ਆਉਂਦੀ ਹੈ। ਅੰਤ ਕਾਲ ਕੋ ਬੇਲੀ ਨਾਹੀ, ਗੁਰਮੁਖ ਜਾਤਾ ਤੁਧ ਸਾਲਾਹੀ। ਅੰਤ ਦੇ ਕਾਲ ਸਮੇਂ ਵਿੱਚ ਜੀਵ ਦਾ ਕੋਈ ਵੀ ਬੇਲੀ ਸਹਾਇਕ ਨਹੀਂ ਹੁੰਦਾ। ਹੇ ਪ੍ਰਭੂ, ਗੁਰਮੁਖ ਜਨਾਂ ਨੇ ਗੁਰਾਂ ਦੁਆਰਾ ਇਹ ਜਾਤ ਜਾਤਾ ਜਾਣ ਕੇ ਤੁਧ ਤੈਨੂੰ ਹੀ ਸਾਲਾਹੀ ਸਲਾਹੁਣਾ ਕੀਤਾ ਹੈ। ਨਾਨਕ ਨਾਮ ਰਤੇ ਬੈਰਾਗੀ, ਨਿਜ ਘਰ ਤਾੜੀ ਲਾਈ ਹੈ। ਸਤਿਗੁਰੂ ਸਾਹਿਬ ਜੀ ਇਸ ਪਾਵਨ ਸ਼ਬਦ ਨੂੰ ਸੰਪੂਰਨ ਕਰਦਿਆਂ ਹੋਇਆਂ ਫਰਮਾਉਂਦੇ ਆ ਕਿ ਹੇ ਪਰਮੇਸ਼ਰ, ਜੋ ਤੇਰੇ ਨਾਮ ਵਿੱਚ ਰੰਗੇ ਹੋਏ ਹਨ ਉਹ ਪੂਰਨ ਵੈਰਾਗਵਾਨ ਹਨ ਅਤੇ ਉਹਨਾਂ ਨੇ ਨਿਜ ਆਪਣੇ ਸਰੂਪ ਰੂਪੀ ਘਰ ਵਿੱਚ ਤਾੜੀ ਸਮਾਧੀ ਲਾਉਣਾ ਕੀਤੀ ਹੈ। ਵਾਹਿਗੁਰੂ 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 Waheguru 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 Waheguru. Waheguru ji ਕਾ khalsa, waheguru ਜੀ ਕੀ ਫਤਿਹ।